ਯੂਥ ਅਕਾਲੀ ਦਲ ਆਗੂ ਦਵਿੰਦਰ ਸਿੰਘ ਤੱਖਰ ਤੇ ਬੀਤੇ ਦਿਨੀ ਹੋਏ ਹਮਲੇ ਦੇ ਮਾਮਲੇ ਵਿੱਚ ਪੁਲਿਸ ਮੁਲਾਜ਼ਮ ਵੱਲੋਂ ਭੁਗਤਾਨ ਕਾਰਵਾਈ ਨਾ ਹੋਣ ਦੇ ਰੋਸ ਵਜੋਂ ਥਾਣਾ ਗੁਰਾਇਆ ਵਿਖੇ ਧਰਨਾ ਲਗਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦਵਿੰਦਰ ਤੱਖਰ ਨੇ ਕਿਹਾ ਕਿ ਇਸ ਕੇਸ ਵਿੱਚ ਆਈਓ ਵੱਲੋਂ ਉਨ੍ਹਾਂ ਤੋਂ ਰੇਡ ਕਰਨ ਦੇ ਲਈ ਪੈਸੇ ਲਏ ਗਏ। ਉਲਟਾ ਉਨ੍ਹਾਂ ਦੇ ਹੀ ਗਵਾਹ ਦੇ ਘਰ ਜਾ ਕੇ ਉਸ ਦੀ ਪਤਨੀ ਅਤੇ ਉਸ ਦੇ ਨਾਲ ਮੰਦਾ ਚੰਗਾ ਬੋਲਿਆ ਗਿਆ ਤੇ ਬਿਆਨਾਂ ਨਾਲ ਛੇੜਛਾੜ ਕੀਤੀ ਗਈ। ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਦੂਸਰੀ ਪਾਰਟੀ ਨਾਲ ਮਿਲ ਕੇ ਮੇਰੇ ਕੇਸ ਵਿੱਚ ਕਾਰਵਾਈ ਕਰਨ 'ਚ ਆਨਾਕਾਨੀ ਕਰ ਰਿਹਾ ਤੇ ਮੇਰੇ ਤੇ ਇਹ ਰਾਜੀਨਾਮੇ ਦਾ ਦਬਾਅ ਬਣਾ ਰਿਹਾ ਹੈ। ਜਿਸ ਤੋਂ ਬਾਅਦ ਐਸਐਚਓ ਗੁਰਾਇਆ ਮਧੂਬਾਲਾ ਨੇ ਸਖਤ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਧਰਨਾ ਖਤਮ ਕੀਤਾ ਗਿਆ।
ਹਾਂਜੀ ਭਾਜੀ, ਅੱਜ ਥਾਣੇ ਧਰਨਾ ਲਾਇਆ, ਕਿਸ ਸੰਬੰਧ ਵਿੱਚ?
ਅਸੀਂ ਅੱਜ ਹਰਭਜਨ ਸਿੰਘ ਗਿੱਲ ਏਐਸਆਈ ਦੇ ਰੋਸ ਵਿੱਚ ਧਰਨਾ ਲਾਇਆ ਵਾ, ਜੋ ਕਿ ਕੱਲ ਮੇਰੇ ਬਿਆਨ ਲੈ ਕੇ ਗਿਆ ਵਾ, ਜੋ ਕਿ ਵੀ ਮੇਰੇ ਬਿਆਨ ਜੋ ਦਿੱਤੇ ਉਹ ਨਹੀਂ ਲੈ ਕੇ, ਧੱਕੇ ਨਾਲ ਆਪਣੀ ਮਰਜ਼ੀ ਦੇ ਬਿਆਨ ਲੈ ਕੇ ਲੈ ਗਿਆ ਔਰ ਧੱਕੇ ਨਾਲ ਮੇਰੇ ਤੋਂ ਸਾਈਨ ਕਰਾ ਕੇ ਲੈ ਕੇ ਗਿਆ ਵਾ। ਉਸ ਸੰਬੰਧੀ ਅੱਜ ਅਸੀਂ ਗੁਰਾਇਆ ਥਾਣੇ 'ਚ ਧਰਨਾ ਲਿਆ, ਜੋ ਕਿ ਕੱਲ ਮੇਰੇ ਤੋਂ 5000 ਰੁਪਈਆ ਲੈ ਕੇ ਗਿਆ, ਵੀ ਕਹਿੰਦਾ ਮੈਂ ਰੇਡ ਕਰਨੀ ਆ, ਵੀ ਤੇਲ ਲਈ ਮੈਨੂੰ ਪੈਸੇ ਦਿੱਤੇ ਜਾਣ। ਇਸ ਕਰਕੇ ਕੱਲ ਮੇਰੇ ਬਿਆਨ ਜੋ ਉਹਨੇ ਗਲਤ ਲਏ ਆ, ਮੇਰੇ ਮਨ ਜਿਹੜੇ ਬਿਆਨ ਆ ਵੀ ਸਾਡੇ ਸੰਤੁਸ਼ਟ ਨਹੀਂ ਹੈਗਾ ਮੈਂ ਉਹ ਬਿਆਨਾਂ ਤੋਂ ਵੀ, ਇਸ ਕਰਕੇ ਵੀ ਅਸੀਂ ਅੱਜ ਧਰਨਾ ਲਾਇਆ ਵਾ।
ਕੀ ਮਾਮਲਾ ਕੀ ਹੈ ਪੂਰਾ, ਇਹ ਬਰੀਫਲੀ ਕਰ ਦਿਓ।
ਵੀ ਅੱਜ ਮੇਰੇ ਪਿੰਡ ਫੇਰ ਦੁਬਾਰਾ ਮੇਰਾ ਮਾਮਲਾ ਜਿਹੜਾ ਮੇਰੇ ਸੱਟਾਂ ਮਾਰੀ, ਇੱਕ ਸਾਡੇ ਚਰਾੜੀ ਤੋਂ ਕੁੜੀ ਆ ਜੀ, ਵੀ ਉਹਦਾ ਡਿਸਪਿਊਟ ਚੱਲਦਾ ਸੀਗਾ ਜੀ।
ਮਾਮਲਾ ਕੀ ਹੈ ਇਹ?
ਉਹ ਡਿਸਪਿਊਟ ਵਿੱਚ ਮੈਂ ਫੈਸਲੇ 'ਚ ਗਿਆ ਸੀਗਾ ਜੀ। ਉਸ ਫੈਸਲੇ ਵਿੱਚ ਕੋਈ ਮੰਨ ਲਓ ਮੁੰਡੇ ਕੁੜੀ ਦਾ ਡਿਸਪਿਊਟ ਸੀਗਾ, ਉਹ 'ਚ ਕੋਈ ਰਾਜੀਨਾਮਾ ਨਹੀਂ ਹੋਇਆ ਹੈਗਾ। ਆਪਸ ਵਿੱਚ ਫੈਮਿਲੀ ਦਾ ਡਿਸਪਿਊਟ ਚੱਲਦਾ ਸੀਗਾ ਜੀ। ਉਸ ਰਾਜੀਨਾਮੇ ਸੰਬੰਧੀ ਵਿੱਚ ਮੈਂ ਗਿਆ ਸੀਗਾ ਤਾਂ ਉਹਨਾਂ ਦਾ ਉੱਥੇ ਆਪਸ ਰਾਜੀਨਾਮਾ ਨਹੀਂ ਹੋਇਆ। ਇਸ ਕਰਕੇ ਜਿਹੜਾ ਮੁੰਡੇ ਵਾਲਾ ਸੀ, ਉਹਨੇ ਮੈਨੂੰ ਧਮਕੀ ਦਿੱਤੀ ਵੀ ਤੂੰ ਕੁੜੀ ਦੀ ਸਪੋਰਟ 'ਤੇ ਆਉਂਦਾ ਵਾ, ਵੀ ਜਿਹੜਾ ਸਪੋਰਟ 'ਚ ਆਉਂਦਾ ਤੈਨੂੰ ਅੱਜ ਤੋਂ ਬਾਅਦ ਸਾਡੀ ਤੇਰੇ ਨਾਲ ਦੁਸ਼ਮਣੀ ਪੈ ਗਈ ਆ, ਤਾਂ ਤੈਨੂੰ ਅੱਜ ਸ਼ਾਮ ਤੇ ਹੀ ਰਿਜ਼ਲਟ ਦੇਵਾਂਗੇ। ਵੀਰਵਾਰ ਦੀ ਗੱਲ ਆ ਜੀ। ਉਹਦੇ ਵਿੱਚ ਮੇਰੇ ਜੀ ਸ਼ਾਮ ਨੂੰ ਵੀ ਗਹੌਰ ਪੰਪ ਤੇ ਸੱਟਾਂ ਮਾਰੀਆਂ ਗਈਆਂ ਔਰ ਮੇਰੇ ਤੇ ਗੋਲੀ ਵੀ ਚਲਾਈ ਗਈ ਆ।
ਜਿਹੜੀ ਗੋਲੀ ਚਲਾਈ ਉਹਦੇ ਬਾਰੇ ਦੱਸਿਆ ਪ੍ਰਸ਼ਾਸਨ ਨੂੰ?
ਹਾਂਜੀ, ਦੱਸਿਆ ਜੀ। ਉਹ ਬਿਆਨਾਂ ਵਿੱਚ ਨਹੀਂ ਮੇਰਾ ਲਿਖ ਰਹੇ।
ਹੋਰ
ਪਤਾ ਨਹੀਂ ਉਹ ਪੁਲਿਸ ਉਹਨਾਂ ਨਾਲ ਰਲੀ ਹੈ, ਹਰਭਜਨ ਗਿੱਲ ਆ, ਉਹਨਾਂ ਨਾਲ ਦੂਜੀ ਪਾਰਟੀ ਨਾਲ ਰਲਿਆ ਮੋਹਰੇ ਜੀ।
ਐਸਐਚਓ ਸਾਹਿਬ ਨਾਲ ਤੁਹਾਨੂੰ ਗੱਲਬਾਤ ਹੋਈ ਜੀ?
ਹਾਂਜੀ, ਅੱਜ ਜਿਹੜੀ ਐਸਐਚਓ ਸਾਹਿਬ ਨੇ ਸਾਨੂੰ ਸਪਸ਼ਟੀ ਕੀਤੀ ਆ ਵੀ ਜੋ ਵੀ ਸਖਤ ਤੋਂ ਸਖਤ ਕਾਰਵਾਈ ਵੀ ਕਾਨੂੰਨੀ ਕਾਰਵਾਈ ਬਰਖਲਾਫ ਕੀਤੀ ਹੈਗੀ ਮੁਲਾਜ਼ਮਾਂ ਦੀ। ਵੀ ਜੋ ਅੱਜ ਹਰਭਜਨ ਸਿੰਘ ਮੇਰੇ ਪਿੰਡ ਜਾ ਕੇ ਆਇਆ ਵਾ, ਜਿਹੜਾ ਮੇਰਾ ਫਰੈਂਡ ਆ ਗੁਰਪ੍ਰੀਤ, ਉਹਦੇ ਘਰ ਜਾ ਕੇ ਆਇਆ, ਮਿਸਬਿਹੇਵ ਕਰਕੇ ਆਇਆ ਔਰ ਧੱਕੇ ਨਾਲ ਉਹਦੇ ਬਿਆਨ ਲੈ ਕੇ ਆਇਆ ਵਾ ਗਲਤ।
ਜਿਹੜਾ ਅੱਜ ਭਾਈ ਧਰਨਾ ਲੱਗਾ ਸੀ ਦਵਿੰਦਰ ਤੱਖਰ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਧਰਨਾ ਲਾਇਆ ਜਾ ਰਿਹਾ ਸੀ, ਉਸ ਸੰਬੰਧ ਵਿੱਚ ਅੱਜ ਉਹ ਜਿਹੜੀ ਡਿਊਟੀ ਸੀ ਹਰਭਜਨ ਗਿੱਲ ਦੀ ਤੁਹਾਨੂੰ ਸੌਂਪੀ ਗਈ ਹੈ।
ਇਹ ਜਿਹੜਾ ਹਰਭਜਨ ਗਿੱਲ ਦੇ ਖਿਲਾਫ ਜਾਂ ਦਵਿੰਦਰ ਵੱਲੋਂ ਧਰਨਾ ਲਗਾਇਆ ਗਿਆ ਸੀ, ਇਹ ਜਿਹੜਾ ਇਹਨੂੰ ਦਵਿੰਦਰ ਸਿੰਘ ਜਿਹੜਾ ਹੈਗਾ ਤੱਖਰ ਵਾਲਾ, ਇਹ ਮੁੰਡੇ ਦੀ ਸੈਟੀਸਫੈਕਸ਼ਨ ਕਰਵਾ ਦਿੱਤੀ ਹੈ ਔਰ ਜਿਹੜੀ ਵੀ ਇਹਦੀ ਬਣਦੀ ਕਾਨੂੰਨੀ ਕਾਰਵਾਈ ਹੈਗੀ ਆ ਉਹ ਕੀਤੀ ਜਾਵੇਗੀ। ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਊਗਾ।